ਓਏ ਅੱਜ ਤੋਂ ਬਾਅਦ ਤੁਹਾਡੀਆਂ ਲੁੱਟਾਂ ਅਸੀਂ ਹੋਣ ਨਹੀਂ ਦੇਣੀਆਂ, ਕਿਉਂਕਿ ਅਸੀਂ ਆ ਗਏ ਆ, ਆ ਗਏ ਆ ਮੈਦਾਨ ਦੇ ਵਿੱਚ। ਹੁਣ ਤੁਹਾਡੇ ਹੋਣੇ ਆ ਫਾਇਦੇ, ਥੋੜੇ ਪੈਸਿਆਂ ਦੇ ਵਿੱਚ ਵਧੀਆ ਕੱਪੜਾ ਦਵਾਂਗੇ। ਅੱਜ 15-1500 ਦਾ ਸੂਟ ਵਿਕਦਾ, ਸਾਡੇ ਕੋਲ ਆ ਜਾਓ, 15-1500 ਵਾਲੇ ਸੂਟ ਸਿਰਫ 5-500 ਰੁਪਏ ਦੇ ਵਿੱਚ ਕਰਤੇ ਆ। 18-1800 ਦੇ ਸੂਟ ਲਏ ਆ ਤੁਸੀਂ, ਉਹ 2-2000 ਰੁਪਏ ਦੇ ਸੂਟ ਲਏ ਆ ਤੁਸੀਂ, ਸਾਡੇ ਕੋਲ ਆ ਜਾਓ, 2-2000 ਵਾਲੇ 650 ਰੁਪਏ ਦਾ ਸੂਟ।
ਸੂਟ 4000 ਤੋਂ ਘੱਟ ਨਹੀਂ, ਚੱਕੋ 1275 ਰੁਪਏ ਦਾ।
ਸਾਡੇ ਕੋਲ ਆਉਣ ਦਾ ਫਾਇਦਾ ਇੱਕੋ ਹੀ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ, ਭਾਵੇਂ ਨਿਆਣਾ ਭੇਜੋ ਭਾਵੇਂ ਸਿਆਣਾ ਭੇਜੋ। ਉਹ ਲੈ ਜਾਓ 1500 ਰੁਪਏ ਚ 4000 ਵਾਲਾ ਸੂਟ ਆ ਵੀ। ਜਿਹੜਾ 50,000 ਦਾ ਦਾਜ ਵਿੱਚ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਲੈਣਾ ਹਨਾ, ਉਹ ਅਸੀਂ 20,000 ਚ ਲਵਾਂਗੇ, 20,000 ਚ। ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ 12,000 ਰੁਪਏ ਦਾ, ਸਿਰਫ 2995 ਚ ਲੈ ਜਾਓ। ਸਿਲਾਈ ਦੇ ਰੇਟ ਤੋਂ ਵੀ ਘੱਟ ਦੇ ਰਹੇ ਆ। ਆ 3 ਪੀਸ ਕੋਟ ਪੈਂਟ ਜਿਹੜਾ 15-17,000 ਦਾ, ਸਾਡੇ ਕੋਲੋਂ ਸਿਰਫ 3760 ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਇੰਨੇ ਦੀ ਸਿਲਾਈ ਵੀ ਨਹੀਂ ਕਰਨੀ। 8000 10,000 ਰੁਪਇਆ ਕੱਲਾ ਕਿਰਾਇਆ ਚੱਲਦਾ ਬਾਜ਼ਾਰ 'ਚ, ਖਰੀਦਣ ਜਾਂਦੇ ਹੋ ਤਾਂ 20,000 ਰੁਪਏ ਤੋਂ ਘੱਟ ਕੋਈ ਸ਼ੇਰਵਾਨੀ ਦਿੰਦਾ। ਸਾਡੇ ਕੋਲ ਆ ਜਾਓ, 6500 ਰੁਪਏ ਤੋਂ ਸ਼ੇਰਵਾਨੀ ਸਿਲਾਈ ਕਰਕੇ ਤਿਆਰ ਦਿੰਨੇ ਆ। ਜਿਹੜੇ 3-3000 ਰੁਪਏ ਦੇ ਕੁੜਤੇ ਪਜਾਮੇ ਸਟਿਚ ਕਰਾ ਕੇ ਤੁਸੀਂ ਤਿਆਰ ਕਰਾਉਂਦੇ ਹੋ, ਅਸੀਂ 1300 ਰੁਪਏ 'ਚ ਕੁੜਤੇ ਪਜਾਮੇ ਦਿੰਨੇ ਆ ਸਿਲਾਈ ਕਰਕੇ। ਮਾਡਲਾਂ ਖੜੀਆਂ ਕਰਤੀਆਂ ਦਿੱਲੀ ਬੰਬੇ ਵਾਲੀਆਂ ਮਾਡਲਾਂ। ਆਹ ਦੇਖੋ ਸੋਹਣੇ ਸੋਹਣੇ ਇੰਗਲਿਸ਼ ਡਰੈਸਾਂ, ਆਹ ਦੇਖੋ ਤਾਂ ਤੋਬਾ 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 ਹੋਈ ਪਈ ਆ। ਆਹ ਦੇਖੋ ਤਾਂ ਚਮ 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 ਕਰਦੇ ਗਾਊਨ ਦੇਖ ਲਓ, ਆਹ ਦੇਖੋ ਡਰੈਸਾਂ ਦੇਖ ਲਓ।
ਹਾਂਜੀ,
ਓਏ 5-5000 10-10,000 ਨਹੀਂ, 1700-1800 ਰੁਪਏ ਤੋਂ ਸ਼ੁਰੂ ਹੋ ਜਾਂਦੀਆਂ। ਕੋਈ 5000 ਨਹੀਂ, ਕੋਈ 5000 ਨਹੀਂ, ਕੋਈ 5000 ਨਹੀਂ, ਕੋਈ 5000 ਨਹੀਂ।
ਕਹਿੰਦੇ ਪਤਾ,
ਲੈ ਜਾਓ 2000 ਰੁਪਏ ਦਾ ਸੂਟ।
ਕਹਿੰਦੇ ਰੈੱਡ ਕਲਰ ਦੇ ਵਿੱਚ ਜਿੰਨੀ ਵੈਰਾਈਟੀ ਆ, ਦੁਪੱਟੇ ਤੇ ਹੈਂਡ ਵਰਕ ਚੈੱਕ ਕਰ ਲਓ, ਜ਼ੀਰੋ ਟਾਂਕੇ ਦਾ ਕੰਮ ਹੋਇਆ ਤੇ ਸੂਟ ਚੈੱਕ ਕਰ ਲਓ, ਪੂਰਾ ਮੜਿਆ ਪਿਆ।
ਆ ਵੀ ਤੁਹਾਨੂੰ 25-2500 ਵਾਲੇ ਸੂਟ ਸਿਰਫ 850 ਰੁਪਏ ਚ ਦੇ ਰਹੇ ਆ। ਮੈਂ ਚੈਲੰਜ ਕਰਦਾ, ਜੇ ਕੋਈ 850 ਰੁਪਏ ਚ ਏਦਾਂ ਦਾ ਸੂਟ ਕੋਈ ਦੇ ਦੇਵੇ ਜੀ 850 ਰੁਪਏ ਚ। ਇਹ ਕਿੰਨੇ ਦਾ ਰੇਟ ਆ ਭੈਣੋ? ਕੋਈ 3000 ਨਹੀਂ, ਕੋਈ 2500 ਨਹੀਂ, ਕੋਈ 2800 ਨਹੀਂ, 1275, 1275 ਚ ਦੇ ਦਾਂਗੇ ਇਹ ਵੀ ਸੂਟ 1275।
ਹੁਣ ਕਰੇਵ ਦੇ ਸੂਟ, ਹੈਵੀ ਹੈਵੀ ਦੁਪੱਟੇ ਜਿਹੜੇ 4-4000 ਤੇ, ਉਹ 2-2000 ਰੁਪਏ ਚ ਲੈ ਜਾਓ, 2-2000 ਨਾ। ਇਹ ਸਿਰਫ ਘੱਟ ਮਾਰਜਨ ਤੇ ਕੋਈ 50 ਰੁਪਏ, ਕੋਈ 20 ਰੁਪਏ ਤੇ ਸੂਟ ਲਾਏ ਆ, ਇਹ ਵੀ 1750 ਰੁਪਏ ਦਾ ਦੇ ਰਿਹਾ, 1750 ਦਾ।
ਕੋਈ 5000 ਨਹੀਂ, ਕੋਈ 5000 ਨਹੀਂ, ਕੋਈ 5000 ਨਹੀਂ, ਕੋਈ 5000 ਨਹੀਂ।
ਕਹਿੰਦੇ ਪਤਾ,
ਲੈ ਜਾਓ 2000 ਰੁਪਏ ਦਾ ਸੂਟ। ਓਏ ਇਹ ਵੀ 2000 ਰੁਪਏ ਦਾ ਸੂਟ ਆ ਲਓ, ਲੈ ਕੇ ਲੈ ਆ, ਬੋਲਦੇ ਨਹੀਂ ਸੂਟ, ਅਸੀਂ ਸੱਚ ਬੋਲ ਰਹੇ ਆ। ਨੇ ਕਾਲਾ ਸ਼ਾਹ ਕਾਲਾ ਆ ਗਿਆ। ਕੁੜੀਆਂ ਅੱਜ ਕੱਲ੍ਹ ਇੱਥੇ ਜਾਨ ਵਾਰਦੀਆਂ ਐਦਾਂ ਦੇ ਡਿਜ਼ਾਈਨ ਤੇ। ਦੇਖੋ ਫਰੰਟ ਗਲਾ ਕਿੰਨਾ ਸੋਹਣਾ, ਆਹ ਦੇਖੋ ਕਿੰਨਾ ਘੇਰਾ ਕਿੰਨਾ ਸੋਹਣਾ, ਦੁਪੱਟਾ ਕਿੰਨਾ ਸੋਹਣਾ। ਰੇਟ ਕਿੰਨਾ?
ਬਾਜ਼ਾਰ 'ਚ 6000, ਸਾਡਾ ਰੇਟ ਕਿੰਨਾ? 2500 ਰੁਪਈਆ। ਰਾਣੀਆਂ ਮਹਾਰਾਣੀਆਂ ਵਾਲਾ ਕੱਪੜਾ ਬਾਜ਼ਾਰ 'ਚ ਆ ਕੇ ਲੈਂਦੇ ਹੋ। ਹੈਵੀ ਹੈਵੀ ਸੂਟਾਂ ਦੀ ਐਦਾਂ ਦੀ ਦਾਜਬਰੀ 2-2 ਲੱਖ ਰੁਪਏ ਦੀ ਬਣਦੀ ਹੈ ਬਾਜ਼ਾਰ 'ਚ, ਪਰ ਸਾਡੇ ਕੋਲ ਆ ਜਾਓ, 2 ਲੱਖ ਵਾਲੀ ਦਾਜਬਰੀ 80,000 ਰੁਪਏ 'ਚ ਬਣਾ ਕੇ ਦਵਾਂਗੇ।
ਨਿਊਜ਼ੀਲੈਂਡ, ਅਮਰੀਕਾ ਤੋਂ ਸਾਡੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਕਹਿ ਦਿੰਨੇ ਆ 2 ਦਿਨ Qadian ਆਉਣਾ ਤੁਸੀਂ, ਬੁੱਟਰ ਰੋਡ ਤੇ ਆਉਣਾ। ਏਦਾਂ ਦੀ ਵੈਰਾਈਟੀ ਜਿਹੜੀ ਤੁਸੀਂ ਦੂਰ ਦੂਰ ਵੱਡੇ ਵੱਡੇ ਸ਼ਹਿਰਾਂ 'ਚ ਜਾਂਦੇ ਹੋ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਅੰਕਲ ਓਮ Qadian ਵਿੱਚ ਆ ਜਾਓ, ਏਦਾਂ ਦੀਆਂ ਵੈਰਾਈਟੀਆਂ ਰਾਇਲ ਕਲਾਸ ਸਿਰਫ ਔਰ ਸਿਰਫ Qadian ਦੇ ਵਿੱਚ ਮਿਲਣੀਆਂ। ਪੂਰਾ ਫੈਮਿਲੀ ਕੰਪਲੀਟ ਸਟੋਰ ਹੈ, ਜਿੱਥੇ ਭਰਾਵਾਂ ਦੇ ਵੀ ਫਾਇਦੇ, ਭੈਣਾਂ ਦੇ ਵੀ ਫਾਇਦੇ। ਤੁਹਾਨੂੰ ਕਿਤੇ ਹੋਰ ਥਾਂ ਥਾਂ ਤੇ ਜਾਣ ਦੀ ਲੋੜ ਨਹੀਂ। ਕੋਟ ਪੈਂਟ, ਕੁੜਤੇ ਪਜਾਮੇ, ਟਾਈਆਂ, ਬਲੇਜ਼ਰ, ਬਾਸਕਟਾਂ, ਰੈਡੀਮੇਡ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਦਾਜਵਰੀ ਵਾਲੇ ਸੂਟ, ਹੈਂਡਲੂਮ ਦਾ ਕੱਪੜਾ, ਸਾਰਾ ਕੁਝ ਹੀ ਇੱਕ ਛੱਤ ਹੇਠ ਜਿੱਥੇ ਮਿਲਦਾ Qadian ਦੇ ਵਿੱਚ ਬੁੱਟਰ ਰੋਡ ਤੇ।
ਕਿਸੇ ਨੇ ਫਾਇਦੇ ਨਹੀਂ ਕਰਨੇ ਜੋ ਅਸੀਂ ਕਰ ਰਹੇ ਹਾਂ, ਤੁਹਾਡੀ ਉਡੀਕ ਕਰ ਰਹੇ ਹਾਂ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਲਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.